ਵਾਹਿਗੁਰੂ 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 ਵਾਹਿਗੁਰੂ।
ਉਪਕਾਰ ਦੇ ਕੁੰਜ ਬੋਲੇ, ਦਸਵੇਂ ਗੁਰੂ ਉਪਕਾਰ ਦੇ ਕੁੰਜ ਬੋਲੇ, ਦਸਵੇਂ ਗੁਰੂ ਉਪਕਾਰ ਦੇ ਕੁੰਜ ਬੋਲੇ। ਹੋਰ ਤੁਸਾਂ ਜਿਹਾ, ਹੋਰ ਤੁਸਾਂ ਜਿਹਾ।
ਸਜ ਕੇ ਬੈਠੇ ਹੋ, ਉਸੇ ਤਰ੍ਹਾਂ ਸੰਗਤਾਂ ਸਜ ਕਰਕੇ ਬੈਠੀਆਂ ਹੋਈਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਉਹ ਤਖਤ ਤੇ ਬਿਰਾਜਮਾਨ ਨੇ, ਸੰਗਤਾਂ ਦਰਸ਼ਨ ਦੀਦਾਰ ਕਰ ਰਹੀਆਂ। ਇਹਨਾਂ ਦੇ ਧਰਮ ਦੀ ਰਾਖੀ ਕਰਨ ਵਾਸਤੇ। ਫਿਰ ਪੰਡਿਤ ਕਿਰਪਾ ਰਾਮ ਗੁਰੂ ਨਾਨਕ ਰਸਤਾ ਦੱਸਿਆ ਹੈ ਕਿ ਕੋਈ ਇਸ ਮੁਸੀਬਤ ਭਰੇ ਸਮੇਂ ਦੇ ਵਿੱਚ ਸਾਡੀ ਬਾਂਹ ਫੜ ਸਕਦਾ ਹੈ ਤੇ ਗੁਰੂ ਨਾਨਕ ਦਾ ਘਰ ਹੈ। ਚਲੋ ਚੱਲ ਕਰਕੇ ਅਸੀਂ ਗੁਰੂ ਨਾਨਕ ਦੇ ਘਰ ਵਿੱਚ ਅਰਦਾਸਾਂ, ਬੇਨਤੀਆਂ, ਪੁਕਾਰਾਂ ਕਰੀਏ। ਗੁਰੂ ਪਿਆਰ ਵਾਲਿਓ, ਲੈ ਕਰਕੇ ਪੰਡਿਤ ਕਿਰਪਾ ਰਾਮ ਜੀ ਇਹਨਾਂ ਪੰਡਤਾਂ ਨੂੰ ਕਸ਼ਮੀਰ ਤੋਂ ਤੁਰਦਾ ਏ, ਮੰਜ਼ਲਾਂ ਮਾਰਦਾ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ।
ਹਾਂਜੀ ਬੀਬੀ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬੀਬੀ ਜੀ, ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਦਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ।
ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ, ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਤ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ, ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਇਹਦੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ?
ਵੀ ਸੁਖਬੀਰ ਸਿੰਘ ਬਾਜਵਾ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ ਕਦੀ ਤੁਹਾਡੀ ਰਾਏ ਲਈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ
ਜੀ, ਅੱਜ ਤੋਂ ਬਾਅਦ ਇਹ ਇਸ ਮੰਨੀ ਹੋਊਗੀ।
ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ।
ਬੁਲਾ ਲਿਆ ਵਾ।
ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ ਸੰਗਤਾਂ ਦੀ ਅਕਾਲ ਤਖਤ ਸਾਹਿਬ ਤੇ ਨਿਗਾਹ, ਕੀ ਕਹਿਣਾ ਚਾਹੁੰਦੇ?
ਚਲੋ ਬਸ ਬਸ ਬੇਟਾ, ਬਸ।
ਨਾ, ਮੈਂ ਤਾਂ ਇੱਕੋ ਹੀ ਗੱਲ ਆ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ ਕਰਦੇ ਜਥੇਦਾਰ ਸਾਹਿਬ, ਜਥੇਦਾਰ ਸਾਹਿਬਾਨ ਔਰ ਜਥੇਦਾਰ ਸਾਹਿਬ ਦੇ ਕੋਲ ਕੇਸ ਹੈਗਾ, ਜਦੋਂ ਫੈਸਲਾ ਕਰਨਗੇ ਉਸ ਤੋਂ ਬਾਅਦ ਹੀ ਕੋਈ ਗੱਲ ਕਹੀ ਜਾ ਸਕਦੀ ਹੈ। ਉਸ ਤੋਂ ਪਹਿਲਾਂ ਮੈਂ ਕੁਝ ਨਹੀਂ ਕਹਿਣਾ ਨਾ ਹੁਣ।
ਮਤਲਬ ਜਦੋਂ ਫੈਸਲੇ ਲਏ ਸੀ ਉਦੋਂ ਤੁਹਾਡੀ ਕੋਈ ਰਾਏ ਲਈ ਗਈ ਸੀ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ?
ਨਹੀਂ, ਮੇਰੇ ਫਿਰ ਉਹੀ ਗੱਲ ਕਰਦੇ ਹੋ, ਮੈਂ ਕੋਈ ਗੱਲ ਨਹੀਂ ਕਰਨੀ।
ਨਹੀਂ, ਪੂਰੀ ਕੈਬਨਿਟ ਵੱਲੋਂ।
ਅਸੀਂ ਦ- ਅਸੀਂ ਅਕਾਲ ਤਖਤ ਸਾਹਿਬ ਨੂੰ ਜੋ ਕੁਝ ਦਿੱਤਾ ਜਾਂ ਹੁਣ ਪੁੱਛਣਗੇ ਉਹ ਗੱਲ ਕਰਾਂਗੇ, ਉਹਦੇ ਤੋਂ ਬਾਅਦ ਕੁਝ ਨਹੀਂ ਕਹਿਣਾ।
ਫੈਸਲੇ ਕਿੱਦਾਂ ਦੇਖਦੇ ਹੋ? ਇਕੱਤਰਤਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਹਿ ਸਕਦੇ ਹਾਂ ਕੌਮ ਲਈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ।
ਉਹ ਤੁਸੀਂ ਮੇਰਾ ਵੀਰ ਦੁਨਿਆਵੀ ਬੰਦੇ ਜ਼ਿਆਦਾ ਬਣ ਗਏ ਹੋ। ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ। ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਹੈ ਜੀ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਮੁਨ- ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ, ਗੁਰੂ ਸਾਹਿਬ ਜਾਨੀ ਜਾਨ ਨੇ, ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਕ- ਦਿਆਲੂ ਕਿਰਪਾਲੂ ਨੇ ਜੀ।
ਜੋ ਵੀ ਸਜ਼ਾ ਲੱਗੀ ਮਨਜ਼ੂਰ ਹੈ ਜੀ। ਚੰਦੂ ਮਾਜਰਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਉਹ ਬਾਦਲ ਪਰਿਵਾਰ ਨੂੰ ਦਿੱਤੀ ਗਈ, ਕੋਰ ਕਮੇਟੀ ਦੇ ਵਿੱਚ ਫੈਸਲਾ ਨਹੀਂ ਲਿੱਤਾ ਗਿਆ ਸੀ।